ਮੈਂ ਜਦੋਂ ਛੋਟੀ ਹੁੰਦੀ ਇੰਡੀਆ ਆਉਂਦੀ ਸੀ ਤਾਂ ਖੇਤ ਜ਼ਰੂਰ ਜਾਂਦੀ ਸੀ। ਮੇਰੇ ਦਾਦਾ ਜੀ ਮੈਨੂੰ ਲੈ ਕੇ ਜਾਂਦੇ ਸੀ ਉੱਥੇ, ਫਰੈਸ਼ ਮੂਲੀਆਂ ਤੋੜ ਕੇ ਫਿਰ ਨੂਣ ਨਾਲ ਲੈ ਕੇ ਜਾਂਦੇ ਸੀ। ਉੱਥੇ ਅਸੀਂ ਜਦੋਂ ਹੀ ਮੂਲੀ ਫਰੈਸ਼ਲੀ ਉਹ ਕੱਟ ਕੇ ਉੱਥੇ ਖਾਂਦੇ ਸੀ। ਤੇ ਉਹਨਾਂ ਨੇ ਗਾਰਡਨ ਬਣਾਇਆ ਹੋਇਆ ਸੀ ਫਾਰਮ 'ਚ ਤੇ ਗਾਰਡਨ ਔਲੂ ਦੇ ਵਿੱਚ ਵੀ ਨਹਾਤੇ ਜਦੋਂ ਇੰਡੀਆ ਆਏ ਸੀ, swimming pool, Indian swimming pool. ਉਹ ਮੈਂ ਇੱਕ ਕੀ I think ਅਮਰੂਦ ਦਾ ਟਰੀ ਸੀਗਾ ਤੇ ਮੈਂ ਉਹ ਤੋਂ ਥੱਲੇ ਮੈਂ ਗਿਰੀ ਤੇ ਮੇਰੇ ਤੋਂ ਬੋਲ ਵੀ ਨਾ ਹੋਵੇ, ਮੈਨੂੰ ਲੱਗਿਆ ਮੰਮੀ ਤੋਂ ਬਹੁਤ ਕੁੱਟ ਪੈਣੀ ਆ।
ਖੁਰਲੀ ਦੱਸੋ ਨਾ, ਥੱਲੇ ਕਹਿੰਦੇ ਖੁਰਲੀ ਸੀ ਅਖੇ। ਖੁਰਲੀ ਦੀ ਜਿਹੜੀ ਉਹ ਜਿਹੜੀ ਨੁੱਕਰ ਹੁੰਦੀ ਆ, ਉਹਦੀ ਢੂਹੀ ਵੱਜੀ ਪ੍ਰੀਤ ਦੇ ਉੱਥੇ, ਕਹਿੰਦੀ ਮੈਨੂੰ ਸਾਹ ਨਹੀਂ ਆਇਆ।
ਮੈਂ ਜਦੋਂ ਛੋਟੀ ਹੁੰਦੀ ਇੰਡੀਆ ਆਉਂਦੀ ਸੀ ਤਾਂ ਖੇਤ ਜ਼ਰੂਰ ਜਾਂਦੀ ਸੀ। ਮੇਰੇ ਦਾਦਾ ਜੀ ਮੈਨੂੰ ਲੈ ਕੇ ਜਾਂਦੇ ਸੀ ਉੱਥੇ, ਫਰੈਸ਼ ਮੂਲੀਆਂ ਤੋੜ ਕੇ ਫਿਰ ਨੂਣ ਨਾਲ ਲੈ ਕੇ ਜਾਂਦੇ ਸੀ। ਉੱਥੇ ਅਸੀਂ ਜਦੋਂ ਹੀ ਮੂਲੀ ਫਰੈਸ਼ਲੀ ਉਹ ਕੱਟ ਕੇ ਉੱਥੇ ਖਾਂਦੇ ਸੀ। ਉਹਨਾਂ ਦੇ ਨਾਲ ਅਸੀਂ ਭਿੰਡੀਆਂ ਤੋੜਦੇ ਹੁੰਦੇ ਸੀਗੇ। ਉਹਨਾਂ ਨੇ ਗਾਰਡਨ ਬਣਾਇਆ ਹੋਇਆ ਸੀ ਫਾਰਮ 'ਚ ਤੇ ਗਾਰਡਨ ਤੇ
ਕੁਛ ਕੁਛ ਜਗ੍ਹਾ ਬੀਜੀ ਵੀ ਹੁੰਦੀ ਸੀ।
ਔਰ ਹਾਂ, ਔਲੂ ਦੇ ਵਿੱਚ ਵੀ ਨਹਾਤੇ ਜਦੋਂ ਇੰਡੀਆ ਆਏ ਸੀ, swimming pool, Indian swimming pool. ਤੇ ਨਹੀਂ, ਜਦੋਂ ਜਦੋਂ ਵੀ ਇੱਥੇ ਇੰਡੀਆ ਆਉਂਦੇ ਆ ਜੇ
ਕੀ ਕਹਿਣਾ ਤੁਸੀਂ ਉਹ ਵੀ ਦੱਸ ਦਿਓ। ਮੈਨੂੰ ਪਤਾ ਸੀ ਪ੍ਰੀਤ ਨੇ ਕਹਿਣਾ ਮੈਂ ਡਿੱਗ ਪਈ ਛੋਟੇ ਹੁੰਦੇ, ਖੇਤ ਗਈ ਸੀ ਜਾਮਣ ਤੋਂ, ਅਮਰੂਦ ਤੋਂ, ਉਹ ਵੀ ਕਹਿ ਦਿਓ।
ਉਹ ਹਾਂ, ਉਹ ਮੈਂ ਇੱਕ ਕੀ I think ਅਮਰੂਦ ਦਾ ਟਰੀ ਸੀਗਾ ਤੇ ਮੈਂ ਉਹ ਤੋਂ ਦਰਖਤ
ਦਰਖਤ
ਤੇ ਉਹਦੇ ਤੇ ਮੈਂ ਜੰਪ ਕਰਕੇ, ਮੇਰੇ ਦਾਦਾ ਜੀ ਰੋਜ਼ ਲੈ ਜਾਂਦੇ ਸੀਗੇ ਤੇ ਮੈਂ ਉਹ 'ਤੇ ਜੰਪ ਕਰਦੀ ਸੀ ਰੋਜ਼ ਤੇ ਉਹ ਤੋਂ ਲਮਕਦੀ ਸੀ। ਤੇ ਫਿਰ ਇੱਕ ਦਿਨ ਮੈਂ ਟਰਾਈ ਕਰਨ ਲੱਗੀ ਦੁਬਾਰਾ ਤੇ ਮੈਂ ਉਹ ਮਿਸ ਹੋ ਗਿਆ ਤੇ ਥੱਲੇ ਮੈਂ ਗਿਰੀ ਤੇ ਮੇਰੇ ਤੋਂ ਬੋਲ ਵੀ ਨਾ ਹੋਵੇ, ਮੈਨੂੰ ਲੱਗਿਆ ਮੰਮੀ ਤੋਂ ਬਹੁਤ ਕੁੱਟ ਪੈਣੀ ਆ।
ਲੰਮਦੀ।
ਖੁਰਲੀ ਦੱਸੋ ਨਾ, ਥੱਲੇ ਕਹਿੰਦੇ ਖੁਰਲੀ ਸੀ ਅਖੇ। ਖੁਰਲੀ ਦੀ ਜਿਹੜੀ ਉਹ ਜਿਹੜੀ ਨੁੱਕਰ ਹੁੰਦੀ ਆ, ਉਹਦੀ ਢੂਹੀ ਵੱਜੀ ਪ੍ਰੀਤ ਦੇ ਉੱਥੇ, ਕਹਿੰਦੀ ਮੈਨੂੰ ਸਾਹ ਨਹੀਂ ਆਇਆ।
ਤੇ ਮੈਂ ਤਾਂ ਇਦਾਂ ਕਹਿਣ ਦੀ ਕੋਸ਼ਿਸ਼ ਕਰਦੀ ਸੀ ਕਿ ਮੇਰੇ Mummy ਨੂੰ ਨਾ ਦੱਸਿਓ, ਮੇਰੇ ਬਹੁਤ ਕੁੱਟ ਪਊਗੀ, ਤੇ ਮੂੰਹ 'ਚੋਂ ਆਵਾਜ਼ ਹੀ ਨਹੀਂ ਸੀ ਨਿਕਲਦੀ। ਪਰ ਨਹੀਂ, ਹੁਣ ਵੀ ਜਦੋਂ ਵੀ ਪੰਜਾਬ ਆਉਂਦੇ ਆ ਤਾਂ ਡਰਾਈਵ ਕਰਕੇ ਜਾਂਦੇ ਆ ਤਾਂ ਖੇਤ ਦੇਖਦੇ ਆ, ਤਾਂ ਉਹ ਜਿਹੜੀ ਇੱਥੇ ਦੇ ਖੇਤਾਂ ਦੀ ਐਨਰਜੀ ਤੇ ਖੁਸ਼ਬੂ ਤੇ ਫੀਲਿੰਗ ਆ, ਉਹ ਤੁਸੀਂ ਬਾਹਰ ਜਿੰਨਾ ਵੀ ਚਾਹੇ ਉੱਥੇ ਦੇ ਜੰਮਪਲ ਹੋ ਜਾਂ ਜਿੰਨੀਆਂ ਵੀ ਜਨਰੇਸ਼ਨਸ ਨੇ, ਜੇ ਤੁਸੀਂ ਇੱਥੇ ਇੰਡੀਆ ਵਾਪਸ ਆਓਗੇ ਤਾਂ ਤੁਹਾਨੂੰ ਉਹ ਖਿੱਚ ਜ਼ਰੂਰ ਮਹਿਸੂਸ ਹੁੰਦੀ ਆ। ਪੰਜਾਬ ਵਰਗੀ ਤਾਂ ਕੋਈ ਹੋਰ ਦੁਨੀਆ 'ਚ ਜਗ੍ਹਾ ਨਹੀਂ ਹੈਗੀ। ਬਹੁਤ ਘੁੰਮੇ ਆ ਪਰ ਪੰਜਾਬ ਵਰਗੀ ਜਗ੍ਹਾ ਕਿਤੇ ਨਹੀਂ। ਮੈਂ ਜਦੋਂ ਛੋਟੀ ਹੁੰਦੀ ਇੰਡੀਆ ਆਉਂਦੀ ਸੀ ਤਾਂ ਖੇਤ ਜ਼ਰੂਰ ਜਾਂਦੀ ਸੀ। ਮੇਰੇ ਦਾਦਾ ਜੀ ਮੈਨੂੰ ਲੈ ਕੇ ਜਾਂਦੇ ਸੀ ਉੱਥੇ, ਫਰੈਸ਼ ਮੂਲੀਆਂ ਤੋੜ ਕੇ ਫਿਰ ਨੂਣ ਨਾਲ ਲੈ ਕੇ ਜਾਂਦੇ ਸੀ। ਉੱਥੇ ਅਸੀਂ ਜਦੋਂ ਹੀ ਮੂਲੀ ਫਰੈਸ਼ਲੀ ਉਹ ਕੱਟ ਕੇ ਉੱਥੇ ਖਾਂਦੇ ਸੀ। ਤੇ ਉਹਨਾਂ ਨੇ ਗਾਰਡਨ ਬਣਾਇਆ ਹੋਇਆ ਸੀ ਫਾਰਮ 'ਚ ਤੇ ਗਾਰਡਨ ਔਲੂ ਦੇ ਵਿੱਚ ਵੀ ਨਹਾਤੇ ਜਦੋਂ ਇੰਡੀਆ ਆਏ ਸੀ, swimming pool, Indian swimming pool. ਉਹ ਮੈਂ ਇੱਕ ਕੀ I think ਅਮਰੂਦ ਦਾ ਟਰੀ ਸੀਗਾ ਤੇ ਮੈਂ ਉਹ ਤੋਂ ਥੱਲੇ ਮੈਂ ਗਿਰੀ ਤੇ ਮੇਰੇ ਤੋਂ ਬੋਲ ਵੀ ਨਾ ਹੋਵੇ, ਮੈਨੂੰ ਲੱਗਿਆ ਮੰਮੀ ਤੋਂ ਬਹੁਤ ਕੁੱਟ ਪੈਣੀ ਆ।
ਖੁਰਲੀ ਦੱਸੋ ਨਾ, ਥੱਲੇ ਕਹਿੰਦੇ ਖੁਰਲੀ ਸੀ ਅਖੇ। ਖੁਰਲੀ ਦੀ ਜਿਹੜੀ ਨੁੱਕਰ ਹੁੰਦੀ ਆ, ਉਹਦੀ ਢੂਹੀ ਵੱਜੀ ਪ੍ਰੀਤ ਦੇ ਉੱਥੇ, ਕਹਿੰਦੀ ਮੈਨੂੰ ਸਾਹ ਨਹੀਂ ਆਇਆ।
ਮੈਂ ਜਦੋਂ ਛੋਟੀ ਹੁੰਦੀ ਇੰਡੀਆ ਆਉਂਦੀ ਸੀ ਤਾਂ ਖੇਤ ਜ਼ਰੂਰ ਜਾਂਦੀ ਸੀ। ਮੇਰੇ ਦਾਦਾ ਜੀ ਮੈਨੂੰ ਲੈ ਕੇ ਜਾਂਦੇ ਸੀ ਉੱਥੇ, ਫਰੈਸ਼ ਮੂਲੀਆਂ ਤੋੜ ਕੇ ਫਿਰ ਨੂਣ ਨਾਲ ਲੈ ਕੇ ਜਾਂਦੇ ਸੀ। ਉੱਥੇ ਅਸੀਂ ਜਦੋਂ ਹੀ ਮੂਲੀ ਫਰੈਸ਼ਲੀ ਉਹ ਕੱਟ ਕੇ ਉੱਥੇ ਖਾਂਦੇ ਸੀ। ਉਹਨਾਂ ਦੇ ਨਾਲ ਅਸੀਂ ਭਿੰਡੀਆਂ ਤੋੜਦੇ ਹੁੰਦੇ ਸੀਗੇ। ਉਹਨਾਂ ਨੇ ਗਾਰਡਨ ਬਣਾਇਆ ਹੋਇਆ ਸੀ ਫਾਰਮ 'ਚ ਤੇ ਗਾਰਡਨ ਤੇ
ਕੁਛ ਕੁਛ ਜਗ੍ਹਾ ਬੀਜੀ ਵੀ ਹੁੰਦੀ ਸੀ।
ਔਰ ਹਾਂ, ਔਲੂ ਦੇ ਵਿੱਚ ਵੀ ਨਹਾਤੇ ਜਦੋਂ ਇੰਡੀਆ ਆਏ ਸੀ, swimming pool, Indian swimming pool. ਤੇ ਨਹੀਂ, ਜਦੋਂ ਜਦੋਂ ਵੀ ਇੱਥੇ ਇੰਡੀਆ ਆਉਂਦੇ ਆ ਜੇ
ਕਹਿਣਾ ਤੁਸੀਂ ਉਹ ਵੀ ਦੱਸ ਦਿਓ। ਮੈਨੂੰ ਪਤਾ ਸੀ ਪ੍ਰੀਤ ਨੇ ਕਹਿਣਾ ਵੀ ਮੈਂ ਡਿੱਗ ਪਈ ਸੀ ਛੋਟੇ ਹੁੰਦੇ, ਖੇਤ ਗਈ ਸੀ ਜਾਮਣ ਤੋਂ, ਅਮਰੂਦ ਤੋਂ, ਉਹ ਵੀ ਕਹਿ ਦਿਓ।
ਉਹ ਹਾਂ, ਉਹ ਮੈਂ ਇੱਕ ਕੀ I think ਅਮਰੂਦ ਦਾ ਟਰੀ ਸੀਗਾ ਤੇ ਮੈਂ ਉਹ ਤੋਂ ਦਰਖਤ
ਦਰਖਤ।
ਤੇ ਉਹਦੇ ਤੇ ਮੈਂ ਜੰਪ ਕਰਕੇ, ਮੇਰੇ ਦਾਦਾ ਜੀ ਰੋਜ਼ ਲੈ ਜਾਂਦੇ ਸੀਗੇ ਤੇ ਮੈਂ ਉਹ 'ਤੇ ਜੰਪ ਕਰਦੀ ਸੀ ਰੋਜ਼ ਤੇ ਉਹ ਤੋਂ ਲਮਕਦੀ ਸੀ। ਤੇ ਫਿਰ ਇੱਕ ਦਿਨ ਮੈਂ ਟਰਾਈ ਕਰਨ ਲੱਗੀ ਦੁਬਾਰਾ ਤੇ ਮੈਂ ਉਹ ਮਿਸ ਹੋ ਗਿਆ ਤੇ ਥੱਲੇ ਮੈਂ ਗਿਰੀ ਤੇ ਮੇਰੇ ਤੋਂ ਬੋਲ ਵੀ ਨਾ ਹੋਵੇ, ਮੈਨੂੰ ਲੱਗਿਆ ਮੰਮੀ ਤੋਂ ਬਹੁਤ ਕੁੱਟ ਪੈਣੀ ਆ।
ਖੁਰਲੀ ਦੱਸੋ ਨਾ, ਥੱਲੇ ਕਹਿੰਦੇ ਖੁਰਲੀ ਸੀ ਅਖੇ। ਖੁਰਲੀ ਦੀ ਜਿਹੜੀ ਨੁੱਕਰ ਹੁੰਦੀ ਆ, ਉਹਦੀ ਢੂਹੀ ਵੱਜੀ ਪ੍ਰੀਤ ਦੇ ਉੱਥੇ, ਕਹਿੰਦੀ ਮੈਨੂੰ ਸਾਹ ਨਹੀਂ ਆਇਆ।
ਤੇ ਮੈਂ ਤਾਂ ਇਦਾਂ ਕਹਿਣ ਦੀ ਕੋਸ਼ਿਸ਼ ਕਰਦੀ ਸੀ ਕਿ ਮੇਰੇ ਮੰਮੀ ਨੂੰ ਨਾ ਦੱਸਿਓ, ਮੇਰੇ ਬਹੁਤ ਕੁੱਟ ਪਊਗੀ, ਤੇ ਮੂੰਹ 'ਚੋਂ ਆਵਾਜ਼ ਹੀ ਨਹੀਂ ਸੀ ਨਿਕਲਦੀ। ਪਰ ਨਹੀਂ, ਹੁਣ ਵੀ ਜਦੋਂ ਵੀ ਪੰਜਾਬ ਆਉਂਦੇ ਆ ਤਾਂ ਡਰਾਈਵ ਕਰਕੇ ਜਾਂਦੇ ਆ ਤਾਂ ਖੇਤ ਦੇਖਦੇ ਆ, ਤਾਂ ਉਹ ਜਿਹੜੀ ਇੱਥੇ ਦੇ ਖੇਤਾਂ ਦੀ ਐਨਰਜੀ ਤੇ ਖੁਸ਼ਬੂ ਤੇ ਫੀਲਿੰਗ ਆ, ਉਹ ਤੁਸੀਂ ਬਾਹਰ ਜਿੰਨਾ ਵੀ ਚਾਹੇ ਉੱਥੇ ਦੇ ਜੰਮਪਲ ਹੋ ਜਾਂ ਜਿੰਨੀਆਂ ਵੀ ਜਨਰੇਸ਼ਨਸ ਨੇ, ਜੇ ਤੁਸੀਂ ਇੱਥੇ ਇੰਡੀਆ ਵਾਪਸ ਆਓਗੇ ਤਾਂ ਤੁਹਾਨੂੰ ਉਹ ਖਿੱਚ ਜ਼ਰੂਰ ਮਹਿਸੂਸ ਹੁੰਦੀ ਆ। ਪੰਜਾਬ ਵਰਗੀ ਤਾਂ ਕੋਈ ਹੋਰ ਦੁਨੀਆ 'ਚ ਜਗ੍ਹਾ ਨਹੀਂ ਹੈਗੀ। ਬਹੁਤ ਘੁੰਮੇ ਆ ਪਰ ਪੰਜਾਬ ਵਰਗੀ ਜਗ੍ਹਾ ਕਿਤੇ ਨਹੀਂ।